ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਆਪਣੇ ਸੂਟ ਰੈਡੀ ਹੋਏ ਆਪਣੇ ਬੁਟੀਕ ਤੋਂ ਹਨਾ, ਤੇ ਇਹ ਸਾਰੇ ਸੂਟ ਕੈਨੇਡਾ ਤੋਂ ਜਿਹੜੇ ਹੈਗੇ ਹੋਏ ਨੇ, ਕਿਸੇ ਭੈਣ ਦੇ ਕੈਨੇਡਾ ਜਾਣੇ ਆ ਇਹ ਸੂਟ, ਤੇ ਬਹੁਤ ਵਧੀਆ ਹੈਂਡ ਵਰਕ ਦੇ ਸੂਟ ਆ ਸਾਰੇ ਜਿਹੜੇ ਹੈਗੇ, ਕੱਪੜਾ ਵਗੈਰਾ ਲਾ ਕੇ ਹਨਾ, ਵਰਕ ਕਰਾ ਕੇ, ਵਿੱਚ ਹੀ ਦੁਪੱਟੇ ਡਾਈ ਕਰਵਾ ਕੇ ਸਾਰਾ ਕੰਮ ਆਪਾਂ ਨੇ ਖੁਦ ਕਰਵਾਇਆ ਉਹਨਾਂ ਦੇ। ਬਸ ਜਿੱਦਾਂ ਆਪਾਂ ਕਹਿ ਦਈਏ ਵੀ ਆਪਣੇ ਕੋਲੇ ਬਸ ਇੱਕ ਡਿਜ਼ਾਇਨ ਹੀ ਭੇਜਿਆ ਗਿਆ ਸੀਗਾ, ਫੋਟੋ ਵਾਲੇ ਪੀਸ ਹੈਗੇ ਆ, ਆਪਣੇ ਡਿਜ਼ਾਇਨ ਹੈਗੇ ਆ, ਬਹੁਤ ਸੋਹਣੇ ਡਿਜ਼ਾਇਨ ਤਿਆਰ ਕਰੇ ਆ। ਬਾਕੀ ਆਪਣਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੀ ਜੀ। ਆਪਣਾ ਐਡਰੈਸ ਹੈਗਾ ਹੈ Kaur Sandhu boutique and beauty salon, Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਬਾਈਪਾਸ ਦੇ ਨੇੜੇ। ਤੇ ਬਾਕੀ ਆਪਾਂ ਉੱਪਰ ਆਪਣਾ ਨੰਬਰ ਵਗੈਰਾ ਸ਼ੋਅ ਕਰ ਦਾਂਗੇ ਹੈ ਨਾ। ਤੁਸੀਂ ਜਦੋਂ ਮਰਜ਼ੀ ਕਿਸੇ ਵੀ ਤਰ੍ਹਾਂ ਦੀ ਟ੍ਰੇਨਿੰਗ ਵੀ ਲੈ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਸੂਟ ਵੀ ਆਪਣੇ ਤੋਂ ਕੱਪੜੇ ਵਗੈਰਾ ਤਿਆਰ ਕਰਵਾ ਸਕਦੇ ਹੋ, ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਆਪਾਂ hand work, thread work, needle work, ਸਾਰੇ ਕੰਮ ਜਿਹੜੇ ਹੈਗੇ ਨੇ ਆਪਾਂ ਹਰ ਇੱਕ ਤਰ੍ਹਾਂ ਦਾ ਵਰਕ ਕਰਦੇ ਹਾਂ ਜੀ ਆਪਣੇ ਬੁਟੀਕ ਦੇ ਉੱਪਰ। ਤੁਸੀਂ ਜਿਹੋ ਜਿਹਾ ਮਰਜ਼ੀ ਵਰਕ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ। ਤਾਂ ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦੇ ਹਾਂ ਜੀ। ਤੁਸੀਂ ਕੋਈ ਸਿਲਾਈ ਦੀ ਟ੍ਰੇਨਿੰਗ ਲੈਣੀ ਹੈ ਜਾਂ ਲੇਡੀ ਸੂਟ ਸਿੱਖਣੇ ਆ ਜਾਂ ਕੁੜਤੇ ਪਜਾਮੇ ਸਿੱਖਣੇ ਆ ਹੈ ਨਾ, ਜਾਂ ਕੋਈ ਫਰਾਕਾਂ ਜਾਂ ਫੈਂਸੀ ਸੂਟ, ਜਿੱਦਾਂ ਦੇ ਵੀ ਤੁਸੀਂ ਜਿਹੜੇ ਹੈਗੇ ਕੱਪੜੇ ਸਿੱਖਣਾ ਚਾਹੁੰਦੇ ਹੋ, ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਟ੍ਰੇਨਿੰਗ ਵੀ ਦਿੰਦੇ ਹਾਂ। ਬਹੁਤ ਜ਼ਿਆਦਾ ਸਟੂਡੈਂਟ ਆਪਣੇ ਕੋਲੇ ਕੰਮ ਸਿੱਖ ਰਹੇ ਨੇ, ਬਹੁਤ ਸਟੂਡੈਂਟ ਜਿਹੜੇ ਹੈਗੇ ਨੇ ਆਪਣੇ ਕੋਲੋਂ ਕੰਮ ਸਿੱਖ ਚੁੱਕੇ ਨੇ। ਬਹੁਤ ਵਧੀਆ ਜਿਹੜਾ ਹੈਗਾ ਧਿਆਨ ਦੇ ਨਾਲ ਸਾਰਿਆਂ ਨੂੰ ਕੰਮ ਸਿਖਾਇਆ ਜਾਂਦਾ ਜੀ। ਜਦੋਂ ਮਰਜ਼ੀ ਤੁਸੀਂ ਆ ਕੇ ਸਾਡੇ ਕੋਲੋਂ ਕੰਮ ਸਿੱਖ ਸਕਦੇ ਹੋ। ਤੇ ਆਪਾਂ ਹੁਣ ਸ਼ੁਰੂ ਕਰਦੇ ਹਾਂ ਜੀ, ਤੁਹਾਨੂੰ ਦਿਖਾਉਂਦੇ ਹਾਂ ਸੂਟ ਸਾਰੇ। ਲਓ ਜੀ, ਪਹਿਲਾ ਸੂਟ ਆਪਣਾ ਹੈਗਾ ਆ ਇਹ ਵਾਲਾ। ਇਹ ਵਾਲਾ ਸੂਟ ਤਿਆਰ ਕਰਿਆ ਆਪਾਂ ਨੇ। ਆ ਦੇਖੋ, ਸਾਰਾ ਖੋਲ ਕੇ ਮੈਂ ਤੁਹਾਨੂੰ ਦਿਖਾ ਦਾਂਗੀ। ਜਿਹੜੀ ਹੈਗੀ ਉਹਨਾਂ ਦੀ ਲੈਂਥ ਆ ਇਕਤਾਲੀ ਕੁ ਇੰਚ ਲੈਂਥ ਹੀ ਹੈ। ਜ਼ਿਆਦਾ ਜਿਹੜਾ ਹੈਗਾ ਬਾਹਰ ਥੋੜ੍ਹਾ ਜਿਹਾ, ਜਿਵੇਂ ਆਪਣੇ ਤਾਂ ਟਰੈਂਡ ਆਉਂਦਾ ਰਹਿੰਦਾ, ਕਦੇ ਉੱਚਾ ਸਵਾ ਲਿਆ, ਕਦੇ ਨੀਵਾਂ ਸਵਾ ਲਿਆ, ਹੈ ਨਾ। ਜਿਹੜੇ ਬਾਹਰ ਵਾਲੀਆਂ ਭੈਣਾਂ ਨੇ, ਮੈਂ ਕਾਫੀ ਟਾਈਮ ਤੋਂ ਕਾਫੀ ਦੇ ਕੱਪੜੇ ਬਣਾ ਰਹੀ ਹਾਂ, ਉਹਨਾਂ ਦੇ ਜਿਹੜੇ ਹੈਗੇ ਸੇਮ ਸਾਈਜ਼ ਹੀ ਚੱਲੀ ਜਾਂਦੇ ਆ, ਮਤਲਬ ਕਿ ਲੈਂਥ ਉਨੀ ਕੁ ਚੱਲੀ ਜਾਂਦੀ ਹੈ, ਨਾ ਉੱਚੀ ਨਾ ਨੀਵੀਂ। ਆ ਦੇਖੋ, ਇਹ ਵਾਲਾ ਆਪਾਂ ਨੇ ਸੂਟ ਤਿਆਰ ਕਰਵਾਇਆ। ਦੇਖੋ, ਹੈਂਡ ਵਰਕ ਦਾ ਸੂਟ ਹੈ। ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ। ਜਿਹੜਾ ਉਹਨਾਂ ਨੇ ਆਪਾਂ ਨੂੰ ਫੋਟੋ ਭੇਜੀ ਸੀਗੀ ਹੈ ਨਾ, ਵੀਡੀਓ ਭੇਜੀ ਸੀਗੀ, ਆਪਾਂ ਨੇ ਸੇਮ ਉਹੀ ਡਿਜ਼ਾਈਨ ਤਿਆਰ ਕਰਾਇਆ। ਦੇਖੋ, ਹਿੱਪ ਦੇ ਉੱਪਰ ਚਾਕਾਂ ਦੇ ਉੱਤੇ ਮੋਰਨੀਆਂ ਪਵਾਈਆਂ ਹੋਈਆਂ ਨੇ। ਆ ਦੇਖੋ, ਦੋਨੇ ਪਾਸੇ ਮੋਰਨੀਆਂ ਪਈਆਂ ਹੋਈਆਂ ਨੇ। ਨੀਚੇ ਸਾਰਾ ਜਿਹੜਾ ਹੈਗਾ ਦੇਖੋ ਕੱਟ ਦਾਣਾ, ਸਿੱਪੀ ਹੈ ਨਾ, ਤੇ ਮੋਤੀ ਦਾ ਕੰਮ ਹੋਇਆ ਹੋਇਆ ਸਾਰਾ। ਫੋਰ ਸਾਈਡ ਬਹੁਤ ਸੋਹਣਾ ਜਿਹੜਾ ਹੈਗਾ ਸੂਟ ਬਣ ਕੇ ਤਿਆਰ ਹੋਇਆ। ਗਲਾ ਆਪਾਂ ਇਸ ਤਰ੍ਹਾਂ ਤਿਆਰ ਕਰਿਆ ਪਾਈਪਿੰਗ ਲਗਾ ਕੇ।
ਦੇਖੋ, ਨੀਚੇ ਜਿਹੜੇ ਹੈਗੇ ਤਿੰਨ ਬਟਨ ਲਗਾਏ ਆਪਾਂ ਨੇ। ਬੈਕ ਗਲਾ ਉਹਨਾਂ ਦਾ ਜ਼ਿਆਦਾ ਡੀਪ ਹੈ ਥੋੜ੍ਹਾ ਜਿਹਾ, ਨੌਂ ਇੰਚ ਦਾ ਜਿਹੜਾ ਹੈਗਾ ਗਲਾ ਹੈਗਾ ਆ ਬੈਕ। ਆ ਦੇਖੋ, ਜਿੱਪ ਲਗਾਈ ਹੋਈ ਹੈ ਆਪਣੀ ਇਸ ਤਰ੍ਹਾਂ ਜਿਹੜੀ ਹੈਗੀ ਬੈਕ ਤੇ ਜਿੱਪ ਲਗਾਈ ਹੋਈ ਹੈ, ਬਹੁਤ ਹੀ ਜ਼ਿਆਦਾ ਵਧੀਆ। ਵਿੱਚ ਦੇਖੋ ਕੱਪੜਾ ਲਗਾ ਕੇ ਆਪਣੀ ਜਿੱਪ ਲਗਾਈ ਹੋਈ ਹੈ ਤੇ ਬਹੁਤ ਵਧੀਆ ਜਿੱਪ ਲੱਗੀ ਹੋਈ ਹੈ। ਇਸ ਤਰ੍ਹਾਂ ਜਿਹੜੇ ਹੈਗੇ ਬੈਕ ਤੇ ਆਪਾਂ ਨੇ ਲਟਕਣ ਲਗਾਏ ਹੋਏ ਆ ਬਹੁਤ ਹੀ ਜ਼ਿਆਦਾ ਸੋਹਣੇ। ਪਿੱਛੇ ਵੀ ਗਲੇ ਦੇ ਉੱਤੇ ਪਾਈਪਿੰਗ ਕੱਢੀ ਹੋਈ ਹੈ, ਇਹ ਵਾਲੀ ਪਾਈਪਿੰਗ ਕੱਢੀ ਹੈ। ਪਿਛਲਾ ਗਲਾ ਡੀਪ ਹੈ, ਜਿੱਦਾਂ ਮੈਂ ਦੱਸਿਆ ਹੀ ਹੈ, ਨੌਂ ਇੰਚ ਦਾ ਬੈਕ ਗਲਾ, ਫਰੰਟ ਗਲਾ ਜਿਹੜਾ ਹੈਗਾ ਅੱਠ ਇੰਚ ਹੈ ਉਹਨਾਂ ਦਾ। ਆ ਦੇਖੋ, ਬਾਹਾਂ ਆਪਾਂ ਨੇ ਨਾ ਜ਼ਿਆਦਾ ਖੁੱਲੀਆਂ ਤੇ ਨਾ ਜ਼ਿਆਦਾ ਭੀੜੀਆਂ, ਮੀਡੀਅਮ ਸਾਈਜ਼ ਦੀਆਂ ਜਿਹੜੀਆਂ ਹੈਗੀਆਂ ਬਾਹਾਂ ਰੱਖੀਆਂ ਨੇ। ਇਹਨਾਂ ਦੀ ਆਪਾਂ ਨੇ ਸੱਤ ਇੰਚ ਮੂਹਰੀ ਰੱਖੀ ਹੈ, ਸਾਢੇ ਛੇ ਸੱਤ। ਇਹ ਆਪਾਂ ਨੇ ਜਿਹੜੀ ਹੈਗੀ ਇਹਨਾਂ ਦੀ ਸਲਵਾਰ ਤਿਆਰ ਕਰੀ ਹੈ ਨਾਲ। ਆ ਦੇਖੋ, ਸੇਮ ਸਲਵਾਰ ਤੇ ਵੀ ਜਿਹੜਾ ਹੈਗਾ ਵਰਕ ਹੈਗਾ ਆ। ਦੇਖੋ, ਸਾਰਾ ਹੈਂਡ ਵਰਕ ਦਾ ਕੰਮ ਕਰਿਆ ਹੈ। ਨੀਚੇ ਵੀ ਆਪਾਂ ਨੇ ਸਲਵਾਰ ਦੇ ਪਾਈਪਿੰਗ ਕੱਢੀ ਹੈ। ਦੇਖੋ, ਪਾਈਪਿੰਗ ਦੀ ਫਿਨਿਸ਼ਿੰਗ ਦਿੱਤੀ ਹੈ। ਜਿਹੜੀ ਗਲੇ ਤੇ ਪਾਈਪਿੰਗ ਲਗਾਈ ਹੈ, ਉਹੀ ਆਪਾਂ ਨੇ ਬਾਂਹ ਸੌਰੀ ਸਲਵਾਰ ਦੀ ਮੂਹਰੀ ਤੇ ਕੱਢੀ ਹੈ। ਦੇਖੋ, ਸਾਰੇ ਪਾਸੇ ਇਸ ਤਰ੍ਹਾਂ ਹੀ ਵਰਕ ਹੋਇਆ ਹੋਇਆ, ਇਸ ਤਰ੍ਹਾਂ ਹੀ ਵਰਕ ਹੋਇਆ ਹੋਇਆ ਸਾਰੀ ਸਲਵਾਰ ਤੇ। ਬਹੁਤ ਜ਼ਿਆਦਾ ਸੋਹਣਾ ਵਰਕ ਹੈ। ਦੇਖੋ, ਨੇੜੇ ਲਾ ਕੇ ਦਿਖਾ ਦਾਂਗੀ ਮੈਂ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੈ। ਦੁਪੱਟਾ ਜਿਹੜਾ ਹੈਗਾ ਫੁੱਲ ਚਨੂਨ ਦਾ, ਪਿਓਰ ਚਨੂਨ ਦਾ ਦੁਪੱਟਾ ਹੈਗਾ। ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਨੇ ਗੋਟਾ ਲਗਾਇਆ। ਆ ਦੇਖੋ, ਇਸ ਤਰ੍ਹਾਂ ਗੋਟਾ ਲਾ ਕੇ ਤਿਆਰ ਕਰਵਾਏ ਨੇ ਸੂਟ ਉਹਨਾਂ ਨੇ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਨਾਲ ਮੈਚ ਕਰਦਾ ਸੀ ਗੋਟਾ ਲਾਇਆ ਵਰਕ ਦੇ ਨਾਲ। ਇਹ ਜਿਹੜਾ ਇਹ ਵਾਲੀ ਸਾਈਡ ਵੀ ਉਹ ਦੁਪੱਟੇ ਦੀ ਲੈ ਸਕਦੇ ਆ ਤੇ ਇਹ ਵਾਲੀ ਵੀ ਲੈ ਸਕਦੇ ਆ। ਅੰਡਰਗਰਾਉਂਡ ਜਿਹੜਾ ਹੈਗਾ ਗੁੰਮਾ ਕਹਿ ਦਈਏ ਆਪਾਂ ਨੇ, ਹੈ ਨਾ, ਅੰਡਰਗਰਾਉਂਡ ਗੋਟਾ ਲਾਇਆ ਹੋਇਆ। ਇਹ ਉਹਨਾਂ ਦਾ ਸੂਟ ਹੈਗਾ ਜੀ। ਇੱਕ ਉਹਨਾਂ ਦਾ ਸੂਟ ਹੈਗਾ ਇਹ ਵਾਲਾ, ਇਹ ਵੀ ਆਪਣਾ ਹੈਂਡ ਵਰਕ ਦਾ ਸੂਟ ਤਿਆਰ ਕਰਵਾਇਆ ਹੋਇਆ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ, ਆ ਦੇਖੋ, ਇਹ ਵੀ ਜਿਹੜਾ ਹੈਗਾ ਫੋਟੋ ਵਾਲਾ ਡਿਜ਼ਾਈਨ ਹੈਗਾ। ਆ ਦੇਖੋ, ਇਸ ਤਰ੍ਹਾਂ ਜਿਹੜਾ ਸਾਰਾ ਹੈਂਡ ਵਰਕ ਤੇ ਨਾਲ ਰੇਸ਼ਮ ਦਾ ਵਰਕ ਹੋਇਆ ਹੋਇਆ। ਆ ਦੇਖੋ, ਚਾਕਾਂ ਤੇ ਆਪਾਂ ਨੇ ਡਬਲ ਸ਼ੇਡਡ ਪਾਈਪਿੰਗ ਕੱਢੀ ਹੈ, ਫਿਨਿਸ਼ਿੰਗ ਦਿੱਤੀ ਹੈ ਪਾਈਪਿੰਗ ਦੇ ਨਾਲ। ਇਸ ਤਰ੍ਹਾਂ ਇਹਨਾਂ ਤੇ ਵਰਕ ਹੋਇਆ ਹੋਇਆ, ਇਹਦੇ ਗਲੇ ਤੇ ਵੀ ਵਰਕ ਹੈ। ਇਹ ਵੀ ਫੋਟੋ ਵਾਲਾ ਪੀਸ ਹੈ, ਜਿੱਦਾਂ ਭੈਣ ਨੇ ਆਪਾਂ ਨੂੰ ਫੋਟੋ ਸੈਂਡ ਕਰੀ ਸੀਗੀ, ਸੇਮ ਉੱਦਾਂ ਦਾ ਡਿਜ਼ਾਈਨ ਬਣਿਆ। ਬਾਜੂ ਤੇ ਵੀ ਇਹ ਵਾਲਾ ਡਿਜ਼ਾਈਨ ਬਣਿਆ ਹੋਇਆ। ਪਿੱਛੇ ਜਿਹੜਾ ਹੈਗਾ ਆਪਣੇ ਗਲਾ ਡੀਪ ਕਰਕੇ ਜਿੱਪ ਲਗਾਈ ਹੋਈ ਹੈ ਤੇ ਬਾਕੀ ਆਪਾਂ ਨੇ ਲਟਕਣ ਲਾਇਆ ਜੀ ਉਹਨਾਂ ਦੇ। ਦੇਖੋ, ਲਟਕਣ ਆਪਾਂ ਨੇ ਬਣਾ ਕੇ ਲਾਇਆ। ਇਹ ਲਟਕਣ ਆਪਣੇ ਬੁਟੀਕ ਤੇ ਤਿਆਰ ਕਰਕੇ ਫੇਰ ਲਗਾਏ ਗਏ ਨੇ। ਬਹੁਤ ਸੋਹਣੇ ਲਟਕਣ ਹੈਗੇ ਆ। ਆ ਦੇਖੋ, ਇਹ ਆਪਾਂ ਨੇ ਲਟਕਣ ਲਾਇਆ ਜੀ। ਦੇਖੋ, ਇਹ ਵਾਲੇ ਬਹੁਤ ਸੋਹਣੇ ਸੂਟ ਤਿਆਰ ਹੋਏ ਆ। ਆਪਾਂ ਨੂੰ ਜਿਹੜਾ ਭੈਣ ਨੂੰ ਪਸੰਦ ਆ ਜੇ ਕੰਮ, ਹਨਾ। ਤੇ ਬਾਕੀ ਹੁਣ ਤੱਕ ਐਦਾਂ ਹੀ ਹੋਇਆ ਜੀ, ਜਿੰਨੇ ਭੈਣਾਂ ਨੇ ਆਪਣੇ ਤੋਂ ਬਾਹਰ ਕੱਪੜੇ ਬਣਵਾਏ ਨੇ, ਬਹੁਤ ਜ਼ਿਆਦਾ ਪਸੰਦ ਆਏ ਨੇ, ਦੁਬਾਰਾ ਦੁਬਾਰਾ ਬਣਵਾਉਂਦੇ ਰਹੇ ਆ। ਆ ਦੇਖੋ, ਇਹਦੇ ਵੀ ਆਪਾਂ ਸੇਮ ਮੂਹਰੀ ਤੇ ਵੀ ਪਾਈਪਿੰਗ ਦੀ ਫਿਨਿਸ਼ਿੰਗ ਦਿੱਤੀ ਹੈ, ਪਾਈਪਿੰਗ ਵਾਂਗ ਲੈਸ ਲਾ ਕੇ ਡਬਲ ਸ਼ੇਡਡ, ਉੱਦਾਂ ਹੀ ਵਰਕ ਦੇ ਨਾਲ ਦੀ, ਹਨਾ। ਤੇ ਇਸ ਤਰ੍ਹਾਂ ਆਪਾਂ ਉਹਨਾਂ ਦੀ ਸਲਵਾਰ ਕਰੀ ਹੈ। ਸਲਵਾਰਾਂ ਉਹਨਾਂ ਦੇ ਥੋੜ੍ਹੇ ਜਿਹੇ ਹੈਵੀ ਉਹ ਨੇ, ਜਿੱਦਾਂ ਬਾਹਰਲੇ ਭੈਣ ਭਾਈ ਪਾਉਂਦੇ ਆ, ਹਨਾ, ਥੋੜ੍ਹੀ ਜਿਹੀ ਹੈਵੀ ਸਲਵਾਰ ਪਾਉਂਦੇ ਆ। ਇਹ ਆਪਾਂ ਨੇ ਉਹਨਾਂ ਦਾ ਦੁਪੱਟਾ ਇਸ ਤਰ੍ਹਾਂ, ਇਹ ਵੀ ਜਿਹੜਾ ਹੈਗਾ ਉਹਨਾਂ ਨੇ ਫੋਟੋ ਭੇਜੀ ਸੀਗੀ, ਹਨਾ, ਸੇਮ ਜਿੱਦਾਂ ਗੋਟਾ ਵਗੈਰਾ ਹੈਗਾ ਸੀਗਾ, ਆਪਾਂ ਨੇ ਸੇਮ ਸੂਟ ਤਿਆਰ ਕਰਿਆ। ਇਹਦੇ ਨਾਲ ਦੇ ਤਾਂ ਆਪਣੇ ਕੋਲੇ ਕਾਫੀ ਸੂਟ ਤਿਆਰ ਹੋ ਗਏ, ਇਹ ਵਾਲੇ ਵਰਕ ਦੇ ਕਾਫੀ ਜ਼ਿਆਦਾ ਸੂਟ ਤਿਆਰ ਹੋ ਗਏ। ਤੁਸੀਂ ਇਹ ਵਾਲੇ ਵਰਕ ਦੇ ਸਾਡੇ ਤੋਂ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ ਜੀ। ਇਹ ਕੱਪੜੇ ਤੇ ਡਿਪੈਂਡ ਕਰਦਾ ਹੈ ਨਾ। ਇਹ ਚਾਰ ਕੁ ਹਜ਼ਾਰ ਤੋਂ ਸਟਾਰਟ ਹੋ ਜਾਂਦਾ ਸੂਟ, ਚਾਰ ਹਜ਼ਾਰ 'ਚ, ਪੰਤਾਲੀ ਸੌ 'ਚ, ਪੰਜ ਹਜ਼ਾਰ 'ਚ, ਐਦਾਂ ਜਿਹੜਾ ਹੈਗਾ ਇਹ ਸੂਟ ਤਿਆਰ ਹੋ ਜਾਂਦਾ। ਟੋਟਲੀ ਹੈਂਡ ਵਰਕ ਦਾ ਕੰਮ ਹੈਗਾ, ਤੇ ਕਿਉਂਕਿ ਕੱਪੜਾ ਆਪਾਂ ਸਸਤਾ ਵੀ ਲਾ ਸਕਦੇ ਹਾਂ ਤੇ ਮਹਿੰਗਾ ਵੀ ਲਾ ਸਕਦੇ ਹਾਂ। ਇਹ ਕੱਪੜਾ ਕੱਪੜਾ ਜਿੱਦਾਂ ਆਪਾਂ ਕਹਿ ਦਈਏ ਵੇਕ ਹੈ। ਇਹ ਦੁਪੱਟੇ ਆਪਾਂ ਨੇ ਕਮਲ ਚਨੂਨ ਦੇ ਲਾਏ ਆ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਦੁਪੱਟਾ ਤਿਆਰ ਕਰਿਆ ਗਿਆ, ਬਹੁਤ ਸੋਹਣਾ ਲੱਗਦਾ ਇਹ ਵਾਲਾ ਦੁਪੱਟਾ। ਤੇ ਬਾਕੀ ਉਹਨਾਂ ਦਾ ਇੱਕ ਇਹ ਵਾਲਾ ਸੂਟ ਹੈ, ਇਹ ਬਾਹਰ ਜਾਣੇ ਨੇ ਕੱਪੜੇ। ਇਹ ਉਹਨਾਂ ਨੇ ਜਿੱਦਾਂ ਗਰਮ ਦੇ ਵਿੱਚ ਸੂਟ ਬਣਵਾਇਆ, ਸਿੰਪਲ ਸੂਟ ਹੈਗਾ ਆ। ਇੱਕ ਉਹਨਾਂ ਦਾ ਇਹ ਵਾਲਾ ਸੂਟ ਹੈ, ਇਹ ਵੀ ਸਿੰਪਲ ਬਣਿਆ ਹੋਇਆ, ਵੈਸੇ ਜਿੱਦਾਂ ਆਪਾਂ ਕਹਿ ਦਈਏ ਫੁੱਲ ਲਾਈਨਿੰਗ ਸੂਟ ਹੈ, ਤੇ ਬਾਕੀ ਸਿੰਪਲ ਬਣਿਆ ਹੋਇਆ, ਵਰਕ ਹੋਇਆ ਹੋਇਆ ਇਹਦੇ ਉੱਪਰ ਵੀ ਹੈਂਡ ਵਰਕ ਦਾ ਕੰਮ ਹੋਇਆ ਹੋਇਆ। ਤੇ ਬਾਕੀ ਉਹਨਾਂ ਦੇ ਹੈਗੇ ਨੇ ਜੀ ਇਹ ਵਾਲੇ ਸੂਟ, ਆਹ ਦੇਖੋ, ਇਹਦੇ ਉੱਤੇ ਆਪਾਂ ਨੇ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਲੈਸ ਦਾ ਕੰਮ ਕੀਤਾ ਹੈ, ਆਪਾਂ ਨੇ ਇਸ ਤਰ੍ਹਾਂ ਲੈਸ ਲਾ ਕੇ। ਕਾਟਨ ਦੇ ਸੂਟ ਹੈਗੇ ਆ ਜੀ। ਆਹ ਦੇਖੋ, ਜਿੱਦਾਂ ਜਿੱਦਾਂ ਡਿਜ਼ਾਈਨ ਬਣਦੇ ਆ ਹਨਾ, ਉੱਦਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਦੇਖੋ, ਇਹ ਤੇ ਆਪਾਂ ਨੇ ਇਸ ਤਰ੍ਹਾਂ ਜਿਹੜੀ ਹੈਗੀ ਇਹ ਵਾਲੀ ਲੈਸ ਲਾਈ ਹੈ, ਫੁੱਲ ਵਾਲੀ। ਆ ਦੇਖੋ ਕਿੰਨੀ ਸੋਹਣੀ ਲੱਗਦੀ ਹੈ, ਜਿੱਦਾਂ ਪੈਨਲ ਵਰਕ ਹੋਇਆ ਹੋਇਆ ਹੈ ਨਾ, ਉਸ ਤਰ੍ਹਾਂ ਲੱਗਦੀ ਹੈਗੀ। ਤੇ ਇਹ ਲੈਸ ਹੈ ਜੀ, ਕਾਟਨ ਦੀ ਲੈਸ ਹੈਗੀ। ਇਹਦੇ ਸੂਟ ਤੇ ਆਪਾਂ ਨੇ ਇਸ ਤਰ੍ਹਾਂ ਲੈਸ ਲਾਤੀ। ਇਹ ਕਾਟਨ ਦੇ ਸੂਟ ਨੇਗੇ। ਇੱਕ ਆਪਾਂ ਨੇ ਇਹ ਵਾਲਾ ਸੂਟ ਬਣਾਇਆ ਜੀ। ਆ ਦੇਖੋ, ਖੀਨ ਖਾਬ ਦੇ ਪੈਚ ਵਾਲਾ ਸੂਟ ਬਣਾਇਆ ਇਹ, ਤੇ ਪਿਓਰ ਦੀ ਜਿਹੜੀ ਹੈਗੀ ਸਲਵਾਰ ਹੈਗੀ, ਫੁੱਲ ਲਾਈਨਿੰਗ ਵਾਲਾ ਸੂਟ ਹੈ। ਇਹ ਸੂਟ ਅਸੀਂ ਥੋੜ੍ਹੇ ਜਿਹੇ ਟਾਈਮ 'ਚ ਹੀ ਤਿਆਰ ਕਰੇ ਹੈ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਮੂਹਰੀ ਤੇ ਖੀਨ ਖਾਬ ਦਾ ਪੈਚ ਲੱਗਿਆ ਹੋਇਆ। ਸ਼ਰਟ ਜਿਹੜੀ ਹੈਗੀ ਇਸ ਤਰ੍ਹਾਂ ਹੈਗੀ ਆ। ਸ਼ਰਟ ਦੇ ਘੇਰੇ ਤੇ ਵੀ ਖੀਨ ਖਾਬ ਦਾ ਪੈਚ ਲੱਗਿਆ ਹੋਇਆ ਤੇ ਵੀ ਨੈਕ ਬਣਿਆ ਹੋਇਆ ਇਹਦਾ, ਹੈਂਡ ਵਰਕ ਸੂਟ ਹੈ। ਉੱਪਰ ਹੈਂਡ ਵਰਕ ਹੋਇਆ ਹੋਇਆ, ਨੀਚੇ ਖੀਨ ਖਾਬ ਦਾ ਪੈਚ ਲੱਗਿਆ ਹੋਇਆ, ਉੱਪਰ ਸਾਰਾ ਦੇਖੋ ਟੋਟਲੀ ਹੈਂਡ ਵਰਕ ਹੋਇਆ ਹੋਇਆ, ਹੈਂਡ ਵਰਕ ਥਰੈਡ ਵਰਕ ਹੋਇਆ ਹੋਇਆ, ਨਾਲ ਪਲੱਸ ਹਨਾ ਜਰੀ ਦਾ ਕੰਮ ਕੀਤਾ ਹੋਇਆ। ਬਾਹਾਂ ਆਪਾਂ ਥੋੜ੍ਹੀਆਂ ਜਿਹੀਆਂ ਜਿਹੜੀਆਂ ਹੈਗੀਆਂ ਨੇ ਖੁੱਲ੍ਹੀਆਂ ਰੱਖੀਆਂ ਨੇ, ਛੇ ਕੁ ਇੰਚ ਦੀ ਮੂਹਰੀ ਰੱਖੀ ਹੈ ਮੈਂ, ਕਿਉਂਕਿ ਇਹ ਜਿਹੜਾ ਬਰਾਈਡਲ ਸੂਟ ਹੈ ਹਨਾ, ਪਹਿਲਾਂ ਜਿੱਦਾਂ ਚੂੜੇ ਦੇ ਨਾਲ ਫਿਰ ਔਖਾ ਹੋ ਜਾਂਦਾ ਜੇ ਛੋਟੀ ਬਾਂਹ ਕਰਦੇ ਆ। ਵੈਸੇ ਤਾਂ ਉਹਨਾਂ ਦੀ ਮੂਹਰੀ ਘੱਟ ਸੀਗੀ, ਪੰਜ ਕੁ ਸੀਗੀ, ਆਪਾਂ ਨੇ ਫਿਰ ਚੂੜੇ ਕਰਕੇ ਪੈਂਦਾ ਨਹੀਂ ਹੈਗਾ ਤੇ ਫਿਰ ਬਾਅਦ ਚੋਂ ਇਹਨੂੰ ਆਪਾਂ ਟਾਈਟ ਕਰ ਸਕਦੇ ਹਾਂ ਮੂਹਰੀ ਨੂੰ ਜੇ ਕਰਨੀ ਹੈ। ਬਾਕੀ ਜਿਹੜਾ ਹੈਗਾ ਟਰੈਂਡ ਵੀ ਹੁਣ ਇੱਦਾਂ ਹੀ ਚੱਲ ਰਿਹਾ, ਛੇ ਸਾਢੇ ਛੇ ਇੰਚ ਮੂਹਰੀ ਚੱਲ ਰਹੀ ਹੈ ਆਮ ਹੀ। ਤੇ ਹੁਣ ਨਾਲੇ ਤਾਂ ਥੋੜ੍ਹੀ ਜਿਹੀ ਖੁੱਲ੍ਹੀ ਘੱਟ ਦਾ ਇੰਨਾ ਰਿਵਾਜ ਨਹੀਂ ਹੈਗਾ ਤੇ ਨਾ ਹੀ ਇੰਨੀ ਟਾਈਟ ਦਾ। ਦੇਖੋ ਇਸ ਤਰ੍ਹਾਂ ਦਾ ਸੂਟ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹ ਆਪਣੇ ਆਪਣੇ ਕੋਲੋਂ ਹੀ ਸੂਟ ਸੇਲ ਹੋਇਆ ਹੋਇਆ, ਦੁਪੱਟਾ ਅਸੀਂ ਉਹਨਾਂ ਨੂੰ ਦੇਤਾ ਸੀਗਾ। ਇਹ ਜਲਦੀ ਜਲਦੀ ਦੇ ਵਿੱਚ ਸੂਟ ਬਣਾਇਆ ਹੈਗਾ। ਚਲੋ ਜੀ, ਇਹ ਆਪਣੇ ਸੀਗੇ ਅੱਜ ਦੇ ਸੂਟ ਜਿਹੜੇ ਆਪਾਂ ਨੇ ਦੇਣੇ ਆ ਹਨਾ। ਬਾਕੀ ਬਹੁਤ ਬਹੁਤ ਧੰਨਵਾਦ ਭੈਣਾਂ ਦਾ। ਕਾਫੀ ਸੂਟ ਜਿਹੜੇ ਹੈਗੇ ਆਪਣੇ ਯੂ ਐਸ ਏ ਤੋਂ ਵੀ ਹਨਾ ਕਾਫੀ ਸੂਟ ਭੇਜੇ, ਕੈਨੇਡਾ ਦੇ ਵੀ, ਸਾਰੇ ਜਿਹੜੇ ਹੈਗੇ ਕੰਟਰੀਆਂ ਦੇ ਵਿੱਚ ਆਪਣਾ ਕੱਪੜਾ ਜਾ ਰਿਹਾ, ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਿਹਾ। ਬਹੁਤ ਬਹੁਤ ਭੈਣਾਂ ਦਾ ਧੰਨਵਾਦ ਕਰਦੇ ਆ ਹਨਾ ਇੰਨਾ ਪਿਆਰ ਦੇਣ ਲਈ ਤੇ ਜਿਹੜਾ ਹੈਗਾ ਆਪਾਂ ਤੋਂ ਕੰਮ ਕਰਵਾਉਂਦੇ ਆ ਹਨਾ, ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਤੁਹਾਨੂੰ ਆਪਾਂ ਆਪਣਾ ਐਡਰੈਸ ਦੁਬਾਰਾ ਫੇਰ ਦੱਸ ਦਿੰਦੇ ਆ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Saloon Dhuri ਜੀ, ਬਰਨਾਲਾ ਰੋਡ ਦੇ ਉੱਪਰ ਹੈ ਜੀ, ਕੱਕੜਵਾਲ ਬਾਈਪਾਸ ਤੇ ਆਪਣਾ ਉੱਥੇ ਜਿਹੜਾ ਹੈਗਾ ਆਪਣਾ ਬੁਟੀਕ ਤੇ ਸਲੂਨ ਹੈਗਾ। ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ, ਜਿੱਦਾਂ ਦੇ ਮਰਜ਼ੀ ਤੁਸੀਂ ਆਪਣੇ ਕੋਲੋਂ ਵਰਕ ਕਰਵਾ ਸਕਦੇ ਹੋ। ਵਰਕ ਕਰੇ ਹੋਏ ਸੂਟ ਵੀ ਹੁੰਦੇ ਆਪਣੇ ਕੋਲੋਂ, ਤੁਸੀਂ ਉਹ ਵੀ ਜਿਹੜੇ ਹੈਗੇ ਖਰੀਦ ਸਕਦੇ ਹੋ। ਜੇ ਤੁਸੀਂ ਆਪਣੀ ਪਸੰਦ ਦਾ ਵਰਕ ਕਰਵਾਉਣਾ ਚਾਹੁੰਦੇ ਹੋ, ਉਹ ਵੀ ਸਾਡੇ ਤੋਂ ਫੋਟੋ ਦੇ ਕੇ ਕਰਵਾ ਸਕਦੇ ਹੋ ਜੀ। ਤੇ ਆਪਾਂ ਜਿਹੜਾ ਹੈਗਾ ਹਰ ਇੱਕ ਤਰ੍ਹਾਂ ਦੀ ਸਿਲਾਈ ਦੀ ਟ੍ਰੇਨਿੰਗ ਵੀ ਦੇ ਰਹੇ ਹਾਂ, ਬਿਊਟੀਸ਼ਨ ਦੇ ਕੋਰਸ ਵੀ ਕਰਵਾ ਰਹੇ ਹਾਂ ਬੱਚਿਆਂ ਨੂੰ ਆਪਾਂ। ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੇ ਕੋਰਸ ਕਰਨੇ ਆ ਤਾਂ ਸਾਡੇ ਕੋਲੋਂ ਕਰ ਸਕਦਾ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਸਦਾ ਖੁਸ਼ ਰਹੋ। ਜੈ ਜਵਾਨ, ਜੈ ਕਿਸਾਨ।